ਭਾਵੇਂ ਗੁਰਤਾ ਗੱਦੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਨੂੰ ਬਖਸ਼ੀ ਹੈ, ਗੁਰੂ ਨੂੰ ਬਖਸ਼ੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਬਹੁਤ ਸਮਾਂ ਪਹਿਲਾਂ ਹੀ ਇਹ ਇਸ਼ਾਰਾ ਕਰ ਗਏ ਸਨ, ਦੱਸ ਗਏ ਸਨ, ਸਿੱਖੋ, ਆ ਜਿਹੜੀ ਪੋਥੀ ਹੈ, ਆ ਜੋ ਬਾਣੀ ਹੈ, ਇਹਨੇ ਇੱਕ ਦਿਨ ਗੁਰੂ ਬਣਨਾ ਹੈ। ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀਗਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਇਹ ਤਾਂ ਚੌਥੇ ਪਾਤਸ਼ਾਹ ਜੀ ਕਿੰਨਾ ਹੀ ਸਮਾਂ ਪਹਿਲਾਂ ਕਹਿ ਗਏ ਸਨ। ਬਾਣੀ ਬਹੁਤ ਵੱਡੀ ਚੀਜ਼ ਹੈ। ਆਪਾਂ ਦੁਪਹਿਰੇ ਵੀ ਇੱਕ ਜਗ੍ਹਾ ਤੇ ਇਹ ਸ਼ਬਦ ਪੜ੍ਹਦੇ ਪਏ ਸੀ ਕਿ ਗੁਰੂ ਸਾਹਿਬਾਨਾਂ ਨੇ ਆਖਿਆ ਕਿ ਭਾਈ ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ। ਅਸੀਂ ਨਹੀਂ ਭਾਈ ਕੋਈ ਕੁਛ ਵੀ ਇਹ ਕਹਿ ਰਹੇ, ਇਹ ਤਾਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਤਾਂ ਜੈਸੀ ਮੈਂ ਆਵੇ ਖਸਮ ਕੀ ਬਾਣੀ, ਇਹ ਨਿਰੰਕਾਰੀ ਬਾਣੀ ਹੈ, ਇਹ ਧੁਰ ਕੀ ਬਾਣੀ ਹੈ, ਇਹ ਖਸਮ ਕੀ ਬਾਣੀ ਹੈ। ਅਸੀਂ ਨਹੀਂ ਕੋਈ ਬੋਲਣਾ ਉਚਾਰਨ ਕਰਦੇ, ਅਸੀਂ ਨਹੀਂ। ਮੈਂ ਕਈ ਵਾਰੀ ਇਤਿਹਾਸ ਪੜ੍ਹਦਾ ਹੈਰਾਨ ਹੁੰਦਾ ਹਾਂ ਕਿ ਦੇਖੋ, ਗੁਰੂ ਨਾਨਕ ਦੇਵ ਜੀ ਬਾਣੀ ਉਚਾਰਦੇ ਹਨ। ਜਿਸ ਰਸ ਜੈਸਾ ਰਸ ਗੁਰੂ ਨਾਨਕ ਦੇਵ ਜੀ ਦੇ ਅੰਮ੍ਰਿਤ ਸ਼ਬਦਾਂ ਦੇ ਵਿੱਚ ਹੈ, ਜੇ ਉਹ ਜੋਤ ਗੁਰੂ ਨਾਨਕ ਦੇਵ ਜੀ ਤੋਂ ਭਾਈ ਲਹਿਣਾ ਜੀ ਨੂੰ ਪ੍ਰਾਪਤ ਹੋ ਗਈ ਹੈ ਨਾ, ਉਹੀ ਰਸ ਹੈ। ਉਹ ਭਾਈ ਲਹਿਣਾ ਜੀ ਜਿਹੜੀ ਬਾਣੀ ਉਚਾਰਦੇ ਹਨ, ਉਹੀ ਰਸ ਉਹਦੇ ਵਿੱਚ ਹੈ। ਹੁਣ ਹੁਣ ਹਰੇਕ ਬੰਦਾ ਕਵੀ ਨਹੀਂ ਬਣ ਸਕਦਾ, ਹਰੇਕ ਬੰਦਾ ਲਾਈਨਾਂ ਨਹੀਂ ਸੋਹਣੀਆਂ ਸੋਹਣੀਆਂ ਲਿਖ ਸਕਦਾ। ਹੁਣ ਆ ਸਰਜੀਤ ਪਾਤਰ ਜੀ ਕਵੀ ਜਿਹੜੇ ਸਨ, ਆ ਚੜ੍ਹਾਈ ਕਰ ਗਏ, ਠੀਕ ਹੈ, ਬੜੀਆਂ ਸੋਹਣੀਆਂ ਕਵਿਤਾਵਾਂ ਲਿਖਦੇ ਸਨ, ਬਹੁਤ ਸੋਹਣਾ ਉਹਨਾਂ ਨੇ ਸਾਹਿਤ ਲਿਖਿਆ, ਬੜਾ ਪਿਆਰਾ। ਸਤਿਕਾਰ ਹੈ ਉਹਨਾਂ ਦਾ, ਅਰਦਾਸ ਵੀ ਹੈ ਮਾਲਕ ਉਹਨਾਂ ਨੂੰ। ਜੋ ਚੰਗਾ ਬੰਦਾ ਲਿਖਦਾ ਹੈ, ਮੈਂ ਤਾਂ ਬੇਨਤੀ ਕਰਾਂਗਾ, ਜਿਹੜਾ ਚੰਗਾ ਲਿਖਦਾ ਹੈ, ਚੰਗਾ ਗਾਉਂਦਾ ਹੈ ਭਲੇ ਵਾਸਤੇ, ਜਿਹਦੀ ਗਾਇਨ ਸ਼ੈਲੀ, ਜਿਹਦੀ ਕਵਿਤਾ, ਜਿਹਦਾ ਸ਼ੇਰ ਨੌਜਵਾਨਾਂ ਨੂੰ ਕੁਝ ਸਵਾਰਦਾ ਹੈ, ਸਿੱਧੇ ਰਸਤੇ ਤੇ ਪਾਉਂਦਾ ਹੈ ਨਾ, ਮੁੱਦਿਆਂ ਦੀ ਗੱਲ ਹੋਵੇ, ਸਮਾਜ ਦੇ ਸੁਧਾਰ ਦੀ ਗੱਲ ਹੋਵੇ, ਜਿੰਨਾ ਬੋਲਾਂ ਦੇ ਵਿੱਚ ਉਹਦਾ ਸਤਿਕਾਰ ਜਿੰਨਾ ਵੀ ਹੋਵੇ ਓਨਾ ਹੀ ਥੋੜਾ ਹੈ। ਉਹ ਵੀ ਬੰਦਾ ਦਰਵੇਸ਼ ਹੈ ਜਿਹੜਾ ਭਲੇ ਦੀ ਗੱਲ ਕਰਦਾ ਹੈ। ਹੁਣ ਹੁਣ ਜੇ ਸਰਜੀਤ ਪਾਤਰ ਹੈ, ਉਹਨਾਂ ਵਰਗਾ ਕਵੀ ਕੋਈ ਨਹੀਂ। ਹੁਣ ਇਹ ਨਹੀਂ ਹੈ ਕਿ ਜੇ ਆਪਾਂ ਉਹਦੀ ਜਗ੍ਹਾ ਤੇ ਕਿਸੇ ਨੂੰ ਹੋਰ ਥਾਪ ਦਈਏ, ਉਹਨੂੰ ਬਹੁਤ ਸਮਾਂ ਲੱਗੇਗਾ, ਉਹ ਬਹੁਤ ਸਾਰਾ ਸਾਹਿਤ ਪੜ੍ਹੇਗਾ, ਇੱਕ ਕਲਾ ਸਿੱਖੇਗਾ ਲਿਖਣ ਦੀ, ਫਿਰ ਬੜੇ ਸਮੇਂ ਬਾਅਦ ਹੌਲੀ ਹੌਲੀ ਕਵਿਤਾ ਲਿਖੇਗਾ, ਪਰ ਉਹ ਰਸ ਨਹੀਂ ਜਿਹੜਾ ਉਹਦੇ ਵਿੱਚੋਂ ਆਏਗਾ, ਉਹ ਗੱਲ ਨਹੀਂ ਬਣੇਗੀ, ਕਿਉਂਕਿ ਉਹਦੇ ਵਰਗਾ ਤਾਂ ਉਹੀ ਸੀਗਾ।
ਪਰ ਇੱਥੇ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਜਦੋਂ ਜੋਤ ਆਪਣੀ ਭਾਈ ਲਹਿਣਾ ਜੀ ਦੇ ਵਿੱਚ ਟਿਕਾ ਦਿੱਤੀ ਹੈ ਨਾ, ਹੁਣ ਭਾਈ ਲਹਿਣਾ ਜੀ ਉਸੇ ਤਰ੍ਹਾਂ ਦੇ ਸ਼ਬਦ ਉਚਾਰਦੇ ਪਏ ਹਨ। ਗੁਰੂ ਅਮਰਦਾਸ ਜੀ ਦੇ ਵਿੱਚ ਜੇ ਉਹ ਜੋਤ ਟਿਕਾ ਦਿੱਤੀ ਹੈ, ਉਹ ਬਾਣੀ ਉਚਾਰਦੇ ਪਏ ਹਨ, ਕਿਤਨੀ ਸੁੰਦਰ। ਗੁਰੂ ਰਾਮਦਾਸ ਜੀ ਬਾਣੀ ਉਚਾਰਨ ਲੱਗ ਪਏ ਹਨ। ਔਰ ਇੱਥੋਂ ਤੱਕ ਮੈਂ ਅੱਗੇ ਜਾਵਾਂ, ਪੰਚਮ ਪਾਤਸ਼ਾਹ ਜੀ ਨੇ ਬਾਣੀ ਦਾ ਗ੍ਰੰਥ ਤਿਆਰ ਕੀਤਾ। ਉਸ ਤੋਂ ਬਾਅਦ ਦਸਮ ਪਾਤਸ਼ਾਹ ਜੀ ਦਾ ਵੇਲਾ ਆਇਆ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ। ਮੈਂ ਬੇਨਤੀ ਕਰਾਂ, ਇੱਛਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਭਾ ਵਡਿਆਈ ਦੇ ਵਿੱਚ ਕੁਝ ਸ਼ਬਦ ਕਹੇ ਜਾਣ, ਜਿਤਨਾ ਵੀ ਸਮਾਂ ਸਾਡੇ ਪਾਸ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਹੈ। ਗੁਰੂ ਤੇਗ ਬਹਾਦਰ ਜੀ ਦੇ ਵੇਲੇ ਵੀ ਇੱਕ ਵਾਰੀ ਬੀੜਾਂ ਜਦੋਂ ਧੀਰਮੱਲ ਵੱਲੋਂ ਸਰੂਪ ਨਹੀਂ ਸੀ ਦਿੱਤਾ ਗਿਆ, ਮੱਖਣ ਸ਼ਾਹ ਲੁਬਾਣੇ ਨੇ ਲੈ ਵੀ ਆਂਦਾ ਸੀਗਾ, ਪਰ ਪਾਤਸ਼ਾਹ ਜੀ ਨੇ ਫਿਰ ਵਾਪਸ ਕਰ ਦਿੱਤਾ। ਹੁਣ ਉਦੋਂ ਇਹ ਗੱਲ ਕਹੀ ਗਈ ਸੀ, ਕਹਿਣ ਲੱਗੇ ਜੇ ਤੁਹਾਡਾ ਗੁਰੂ ਸੱਚਾ ਹੈ, ਜੇ ਤੁਸੀਂ ਮੰਨਦੇ ਹੋ ਕਿ ਜੋਤ ਉਹੀ ਹੈ, ਸਿਰਫ ਸਰੀਰ ਪਲਟਿਆ ਹੈ, ਜੋਤ ਤਾਂ ਉਹੀ ਹੈ। ਹੁਣ ਉਹ ਜੋਤ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੀ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਵੇਲਾ ਸੀਗਾ ਨਾ, ਤੇ ਗੁਰੂ ਤੇਗ ਬਹਾਦਰ ਜੀ ਨੇ ਬਚਨ ਕਹੇ ਸਨ, ਕਹਿਣ ਲੱਗੇ ਸਿੱਖੋ ਕੋਈ ਗੱਲ ਨਹੀਂ, ਸਮਾਂ ਆਏਗਾ ਆਪਾਂ ਅੰਮ੍ਰਿਤ ਗੁਰਬਾਣੀ ਦਾ ਜਹਾਜ਼ ਗ੍ਰੰਥ ਫਿਰ ਤਿਆਰ ਕਰ ਲਵਾਂਗੇ। ਫਿਰ ਕੀ ਹੋਇਆ ਜੇ ਧੀਰਮੱਲ ਹੋਣੀ ਨਹੀਂ ਦੇ ਰਹੇ। ਦਮਦਮਾ ਸਾਹਿਬ ਜੀ ਦਾ ਸਮਾਂ ਆਇਆ, ਬਹੁਤ ਕੁਝ ਵਾਪਰ ਚੁੱਕਾ ਹੈ, ਪਰਿਵਾਰ ਚਲਿਆ ਗਿਆ, ਹੁਣ ਇਕਾਗਰਤਾ ਬਣੀ ਹੈ। ਅਨੰਦਪੁਰ ਸਾਹਿਬ ਇਸ ਤਰ੍ਹਾਂ ਦਾ ਮਾਹੌਲ ਨਹੀਂ ਬਣਿਆ। ਸਿੱਖਾਂ ਨੇ ਬਚਨ ਯਾਦ ਕਰਾਇਆ, ਕਹਿਣ ਲੱਗੇ ਦਸ਼ਮੇਸ਼ ਪਿਤਾ, ਕਦੇ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਸਾਡੇ ਕੋਲ ਗ੍ਰੰਥ ਨਹੀਂ ਹੈ। ਉਦੋਂ ਗ੍ਰੰਥ ਸਾਹਿਬ ਕਿਹਾ ਜਾਂਦਾ ਸੀਗਾ, ਕਿਉਂਕਿ ਗੁਰਤਾ ਗੱਦੀ ਅਜੇ ਪ੍ਰਾਪਤ ਨਹੀਂ ਹੋਈ। ਪੋਥੀ ਸਾਹਿਬ ਕਹਿ ਦੇਣਾ, ਗ੍ਰੰਥ ਸਾਹਿਬ ਕਹਿ ਦੇਣਾ, ਬੀੜ ਸਾਹਿਬ ਕਹਿ ਦੇਣਾ, ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਸਨ। ਗੁਰੂ ਗ੍ਰੰਥ ਸਾਹਿਬ ਸ਼ਬਦ ਨਹੀਂ ਸੀ ਵਰਤਿਆ ਜਾਂਦਾ, ਆਦਿ ਗ੍ਰੰਥ ਕਹਿੰਦੇ ਸਨ। ਰਹੋ ਵਿਚਾਰ। ਦਸ਼ਮੇਸ਼ ਪਿਤਾ ਜੀ ਗਰੀਬ ਨਿਵਾਜ, ਬਾਣੀ ਦਾ ਗ੍ਰੰਥ ਸਾਡੇ ਕੋਲ ਨਹੀਂ ਹੈ, ਤੇ ਸਤਿਗੁਰੂ ਜੀ ਜੇ ਕਿਤੇ ਹੁਣ ਗ੍ਰੰਥ ਸਾਹਿਬ ਸਾਡੇ ਕੋਲ ਹੁੰਦੇ ਤੇ ਕਿਤਨਾ ਸੁੰਦਰ ਹੁੰਦਾ। ਗ੍ਰੰਥ ਧੀਰ ਮੱਲੀਆਂ ਨੇ ਦਿੱਤੇ ਨਹੀਂ ਸਨ, ਪਰ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਸੀਗਾ, ਕਹਿਣ ਲੱਗੇ ਸਿੱਖੋ ਸਮਾਂ ਆਏਗਾ ਗੁਰਬਾਣੀ ਆਪਾਂ ਫਿਰ ਲਿਖ ਲਵਾਂਗੇ।